ਕਾਂਗਰਸ ਹੈੱਡਕੁਆਟਰ ਦੇ ਵਿੱਚ ਟਾਈਟਲਰ ਦੀ ਮੌਜੂਦਗੀ ਤੇ ਸਿਆਸਤ ਗਰਮਾ ਗਈ ਹੈ। ਬੀਜੇਪੀ ਨੇ ਕਾਂਗਰਸ ਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਬੀਜੇਪੀ ਨੇ ਕਿਹਾ ਹੈ ਕਿ ਕੁਝ ਦਾਗ ਅਜਿਹੇ ਨੇ ਜੋ ਧੋਤੇ ਨਹੀਂ ਜਾਂਦੇ, ਭਾਵੇਂ ਕਿੰਨਾ ਵੀ ਸਮਾਂ ਬੀਤ ਜਾਵੇ। ਤੇ ਇਸ ਦੇ ਨਾਲ ਹੀ ਬੀਜੇਪੀ ਨੇ ਸਵਾਲ ਕੀਤੇ ਨੇ ਕਿ ਸਮਾਗਮ ਦੇ ਵਿੱਚ ਸ਼ਾਮਲ ਐਮਪੀ gurjeet aujla ਨੂੰ ਕਿ ਕੀ ਔਜਲਾ ਨੇ ਟਾਈਟਲਰ ਦੀ ਮੌਜੂਦਗੀ ਦਾ ਵਿਰੋਧ ਕੀਤਾ? ਸਵਾਲ ਪੁੱਛਿਆ ਹੈ ਬੀਜੇਪੀ ਦੇ ਵੱਲੋਂ। ਬੀਤੇ ਦਿਨੀ ਕਾਂਗਰਸ ਹੈੱਡਕੁਆਟਰ ਤੇ ਆਜ਼ਾਦੀ ਦਿਹਾੜੇ ਦੇ ਸਬੰਧ ਦੇ ਵਿੱਚ ਇੱਕ ਸਮਾਗਮ ਸੀ। Rahul Gandhi ਦੇ ਪਿੱਛੇ Jagdish Tytler ਦੀ ਤਸਵੀਰ ਸਾਹਮਣੇ ਆਈ ਸੀ, ਜਿਸ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਸਵਾਲ ਚੁੱਕੇ ਗਏ ਨੇ। Jagdish Tytler, ਜਿਸ ਤੇ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਕਤਲੇਆਮ ਵਿੱਚ ਸ਼ਮੂਲੀਅਤ ਦੇ ਇਲਜ਼ਾਮ ਨੇ ਕਿ ਉਸਨੇ ਭੀੜ ਨੂੰ ਭੜਕਾਇਆ, ਬਹੁਤ ਵਾਰ ਉਸ ਤੇ ਦੋਸ਼ ਵੀ ਤੈਅ ਹੋ ਚੁੱਕੇ ਨੇ। ਤੇ ਦੂਜੇ ਪਾਸੇ ਹੁਣ ਬੀਜੇਪੀ ਦੇ ਵੱਲੋਂ ਇਹ ਸਵਾਲ ਚੁੱਕੇ ਜਾ ਰਹੇ ਨੇ ਕਿ ਜਿਹੜੇ ਅੰਮ੍ਰਿਤਸਰ ਤੋਂ ਸਾਂਸਦ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਦੇ ਨਾਲ ਖੜੇ ਨਜ਼ਰ ਆ ਰਹੇ ਨੇ, ਤੇ ਕੀ ਉਹਨਾਂ ਦੇ ਵੱਲੋਂ Jagdish Tytler ਦੀ ਮੌਜੂਦਗੀ ਤੇ ਸਵਾਲ ਨਹੀਂ ਚੁੱਕੇ ਗਏ? ਕੀ ਇਸ ਦਾ ਵਿਰੋਧ ਨਹੀਂ ਕੀਤਾ ਗਿਆ? ਬੀਜੇਪੀ Jagdish Tytler ਜ਼ਰੀਏ ਹੁਣ ਕਾਂਗਰਸ ਨੂੰ ਘੇਰ ਰਹੀ ਹੈ। ਤਾਂ ਟਾਈਟਲਰ ਦਾ ਵਿਰੋਧ ਕਿਉਂ ਨਹੀਂ ਕੀਤਾ ਗੁਰਜੀਤ ਸਿੰਘ ਔਜਲਾ ਤੋਂ, ਇਹ ਸਵਾਲ ਬੀਜੇਪੀ ਦੇ ਵੱਲੋਂ ਪੁੱਛਿਆ ਜਾ ਰਿਹਾ ਹੈ। Jagdish Tytler, ਕਿਉਂਕਿ ਸਿੱਖ ਕਤਲੇਆਮ ਹੋਇਆ ਉੱਨੀ ਸੌ ਚੁਰਾਸੀ ਦੇ ਵਿੱਚ, ਤਾਂ ਉਸ ਵੇਲੇ ਹਜ਼ਾਰਾਂ ਸਿੱਖਾਂ ਨੂੰ ਕੋਹ ਕੋਹ ਕੇ ਮਾਰ ਦਿੱਤਾ ਗਿਆ, ਗਲਾਂ ਦੇ ਵਿੱਚ ਟਾਇਰ ਪਾ ਕੇ ਫੂਕ ਦਿੱਤਾ ਗਿਆ, ਤੇ Jagdish Tytler ਤੇ ਵੀ ਇਲਜ਼ਾਮ ਸੀ ਕਿ ਉਹਨਾਂ ਨੇ ਭੀੜ ਨੂੰ ਭੜਕਾਇਆ। ਹਾਲਾਂਕਿ ਦਿੱਲੀ ਦੇ ਵਿੱਚ ਅਦਾਲਤ ਦੇ ਵੱਲੋਂ ਵੀ ਉਹਨਾਂ ਦੇ ਦੋਸ਼ ਤੈਅ ਕੀਤੇ ਗਏ, ਪਰ ਦੂਜੇ ਪਾਸੇ ਬਹੁਤ ਵਾਰ ਜਦੋਂ ਕਾਂਗਰਸ ਦੇ ਵੱਲੋਂ ਟਿਕਟ ਦਿੱਤੀ ਗਈ ਤਾਂ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਟਿਕਟ ਵਾਪਸ ਵੀ ਕਰਨੀ ਪਈ। ਤਾਂ ਹੁਣ Jagdish Tytler ਦੀ ਇਹ ਤਸਵੀਰ, ਜਦੋਂ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਕਾਂਗਰਸ ਦਾ ਇਹ ਇੱਕ ਸਮਾਗਮ ਸੀ, ਆਜ਼ਾਦੀ ਦਿਹਾੜੇ ਨੂੰ ਸਮਰਪਿਤ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾ ਰਹੀ ਸੀ, Rahul Gandhi ਉੱਥੇ ਮੌਜੂਦ ਸੀ, ਕਾਂਗਰਸ ਦੇ ਹੋਰ ਸੀਨੀਅਰ ਆਗੂ ਮੌਜੂਦ ਸੀ, ਪੰਜਾਬ ਤੋਂ ਅੰਮ੍ਰਿਤਸਰ ਦੇ ਸਾਂਸਦ ਗੁਰਜੀਤ ਸਿੰਘ ਔਜਲਾ ਮੌਜੂਦ ਸੀ, ਤਾਂ ਪਿੱਛੇ ਇਸੇ ਤਸਵੀਰ ਦੇ ਵਿੱਚ Jagdish Tytler ਨਜ਼ਰ ਆ ਰਹੇ ਨੇ। ਤੇ ਹੁਣ ਬੀਜੇਪੀ ਦੇ ਵੱਲੋਂ ਸਵਾਲ ਕਾਂਗਰਸ ਨੂੰ ਵੀ ਪੁੱਛੇ ਜਾ ਰਹੇ ਨੇ, ਖਾਸ ਕਰ gurjeet aujla ਨੂੰ ਵੀ ਨਿਸ਼ਾਨੇ ਤੇ ਲਿਆ ਗਿਆ ਕਿ ਕੀ ਤੁਹਾਨੂੰ Jagdish Tytler ਉੱਥੇ ਨਜ਼ਰ ਨਹੀਂ ਆਏ? ਜੇ ਤੁਹਾਨੂੰ Jagdish Tytler ਉੱਥੇ ਨਜ਼ਰ ਆਏ ਤਾਂ ਤੁਸੀਂ ਉਹਨਾਂ ਦਾ ਕੀ ਵਿਰੋਧ ਕੀਤਾ ਜਾਂ ਨਹੀਂ ਕੀਤਾ? ਤਾਂ ਹੁਣ ਇਸ ਵੇਲੇ ਬੀਜੇਪੀ ਦੇ ਸਪੋਕਸਪਰਸਨ ਪ੍ਰਿਤਪਾਲ ਸਿੰਘ ਬਲੀਏਵਾਲ ਸਾਡੇ ਨਾਲ ਮੌਜੂਦ ਨੇ। ਬਲੀਵਾਲ ਸਾਹਿਬ, news eighteen ਤੇ ਸਵਾਗਤ ਹੈ। ਤਸਵੀਰ ਬੀਜੇਪੀ ਸਵਾਲ ਚੁੱਕ ਰਹੀ ਹੈ, ਤੁਹਾਡਾ ਇਸ ਤੇ ਕੀ ਕਹਿਣਾ? ਕਿਉਂਕਿ ਗੁਰਜੀਤ ਸਿੰਘ ਔਜਲਾ ਵੀ ਉੱਥੇ ਮੌਜੂਦ ਸੀ, ਕਾਂਗਰਸ ਦੇ ਸੀਨੀਅਰ ਆਗੂ ਵੀ ਮੌਜੂਦ ਸੀ, ਕੀ Jagdish Tytler ਦਾ ਉੱਥੇ ਵਿਰੋਧ ਹੋਣਾ ਚਾਹੀਦਾ ਸੀ? ਇਹ ਕਹਿ ਇਹ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਕੱਲ ਆਜ਼ਾਦੀ ਦਿਹਾੜਾ ਸੀਗਾ ਤੇ ਕਾਂਗਰਸ ਦਫ਼ਤਰ ਦੇ ਵਿੱਚ ਇਨਵੀਟੇਸ਼ਨਸ ਨਾਲ ਬੰਦੇ ਬੁਲਾਏ ਜਾਂਦੇ ਨੇ ਤੇ ਉਹ ਇਨਵੀਟੇਸ਼ਨ ਦੇ ਵਿੱਚ ਜਗਦੀਸ਼ ਟਾਈਟਲਰ ਨੂੰ ਸੱਦਾ ਦਿੱਤਾ ਗਿਆ।
ਜੀ ਹੂੰ ਜੀ
ਤੇ ਜਿਹੜੀ ਇਹ ਫੋਟੋ ਹੈ, ਇਹ Rahul Gandhi ਨੇ ਆਪਦੇ ਪੇਜ ਤੇ ਸ਼ੇਅਰ ਖੁਦ ਆਪ ਕੀਤੀ ਹੈ ਜਗਦੀਸ਼ ਟਾਈਟਲਰ ਦੇ ਨਾਲ।
ਹੂੰ ਜੀ
ਇਹਦਾ ਸਿੱਧਾ ਸਿੱਧਾ ਮਕਸਦ ਕੀ ਸਮਝੀਏ ਆਪਾਂ ਕਿ ਉਹ ਚੜਾਉਣਾ ਚਾਹੁੰਦੇ ਆ, ਮੂੰਹ ਚੜਾਉਣਾ ਚਾਹੁੰਦੇ ਆ ਸਾਨੂੰ ਸਿੱਖਾਂ ਨੂੰ ਕਿ ਜਗਦੀਸ਼ ਟਾਈਟਲਰ ਮੇਰੇ ਨਾਲ ਹੈ ਅੱਜ ਵੀ, ਇਹੀ ਮਤਲਬ ਹੋਇਆ ਨਾ।
ਹੂੰ ਜੀ
ਤੇ ਉੱਥੇ ਹੀ gurjeet aujla ਜੀ ਤੇ ਸੁਖਵਿੰਦਰ ਡੈਣੀ ਜੀ ਮੌਜੂਦ ਸੀਗੇ, ਹੋਰ ਸੀਨੀਅਰ ਲੀਡਰ ਮੌਜੂਦ ਸੀਗੇ।
ਹੂੰ ਜੀ
ਤੇ ਉਸ ਤੋਂ ਬਾਅਦ ਜਦੋਂ ਇਸ ਦਾ ਵਿਵਾਦ ਉੱਠਿਆ ਕੱਲ, ਤਾਂ ਕਾਂਗਰਸ ਪਾਰਟੀ ਦੀ ਜਿਹੜੀ ਕੌਮੀ ਪ੍ਰਵਕਤਾ ਹੈ ਮਹਿਮੂਦ ਮੈਡਮ, ਉਹਨੇ ਇਹ ਜਵਾਬ ਦਿੱਤਾ ਕਿ ਹੀ is not convicted, ਇਸ ਕਰਕੇ ਉਹ ਆ ਸਕਦੇ ਆ।
ਜੀ ਹੂੰ
ਤੇ ਫਿਰ ਜਦੋਂ ਉਹਨਾਂ ਨੂੰ ਇੱਕ ਪਾਸੇ ਤਾਂ ਅਸੀਂ ਸੱਜਣ ਕੁਮਾਰ ਨੂੰ ਮਸਾਂ ਸਜ਼ਾ ਦਵਾਈ ਆ, ਹੁਣ ਨੀਅਰ ਅਬਾਊਟ ਚਾਲੀ ਸਾਲ ਲੱਗੇ ਸਿੱਖਾਂ ਨੂੰ ਇਨਸਾਫ ਮਿਲਦੇ ਨੂੰ, ਇਹਨਾਂ ਦੇ ਉੱਪਰ ਕੇਸ ਚੱਲਦੇ ਪਏ ਨੇ ਤੇ ਇਹਨਾਂ ਨੂੰ ਬੁਲਾ ਕੇ ਮਾਨ ਸਨਮਾਨ ਦੇਣਾ ਤੇ ਕਾਂਗਰਸ ਸਾਂਸਦਾਂ ਦਾ ਤੇ ਕਾਂਗਰਸੀ ਆਗੂਆਂ ਦਾ ਉੱਥੇ ਚੁੱਪ ਰਹਿਣਾ।
ਜੀ ਹੂੰ ਜੀ
ਇੱਥੇ ਤਾਂ ਬਹੁਤ ਸਿੱਖ ਹਿਤੈਸ਼ੀ ਤੇ ਬਾਕੀ ਚੀਜ਼ਾਂ ਕਰਦੀ ਹੈ ਅੱਜਕੱਲ ਕਾਂਗਰਸ, ਪਰ ਉੱਥੇ ਵਿਰੋਧ ਨਹੀਂ ਹੋਇਆ।
ਜੀ
ਮੈਂ ਤਾਂ ਹੈਰਾਨ ਹਾਂ ਇਸ ਚੀਜ਼ ਦਾ।
ਹੂੰ
ਜਦੋਂ ਪਿਛਲੀ ਵਾਰ ਇਹਨਾਂ ਨੂੰ ਦੋ ਹਜ਼ਾਰ ਨੌ ਦੇ ਵਿੱਚ ਮਨਮੋਹਨ ਸਿੰਘ ਜੀ ਨੇ ਕੱਢਤਾ ਸੀਗਾ ਇਹਨਾਂ ਇਹਨੂੰ ਤੇ ਸੱਜਣ ਕੁਮਾਰ ਨੂੰ, ਉਦੋਂ ਬਹੁਤ ਲੋਕ ਜੁੜੇ ਸੀਗੇ, ਪਰ ਦੋ ਹਜ਼ਾਰ ਉੱਨੀ ਦੇ ਵਿੱਚ ਇੱਕੀ ਦੇ ਵਿੱਚ ਲਿਆ ਕੇ ਫਿਰ ਸੀ ਡਬਲਯੂ ਸੀ ਦਾ ਮੈਂਬਰ ਪਾਇਆ ਕਾਂਗਰਸ ਪਾਰਟੀ ਨੇ।
ਜੀ ਹੂੰ ਬਲੀਵਾਲ ਸਾਹਿਬ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਗਦੀਸ਼ ਟਾਈਟਲਰ ਨੂੰ ਲੈ ਕੇ, ਹਾਲਾਂਕਿ ਬਹੁਤ ਵਾਰ ਕਈ ਵਾਰ ਇਹਨਾਂ ਨੂੰ ਟਿਕਟ ਦੇਣ ਦੀ ਕੋਸ਼ਿਸ਼ ਕੀਤੀ ਗਈ, ਵਿਰੋਧ ਹੋਇਆ, ਵਾਪਸ ਵੀ ਲਈ ਗਈ ਲਗਾਤਾਰ, ਕਿਉਂਕਿ ਉੱਨੀ ਸੌ ਚੁਰਾਸੀ ਨੂੰ ਕਰੀਬ ਚਾਲੀ ਸਾਲ ਦਾ ਸਮਾਂ ਬੀਤ ਗਿਆ। ਕਦੇ ਕਲੀਨ ਚਿੱਟ ਵੀ ਮਿਲ ਜਾਂਦੀ ਹੈ, ਕਦੇ ਦੁਬਾਰਾ ਤੋਂ ਦੋਸ਼ ਵੀ ਤੈਅ ਹੋ ਜਾਂਦੇ ਨੇ। ਹਾਲੇ ਵੀ ਹੁਣ ਦੋ ਹਜ਼ਾਰ ਤੇਰਾਂ ਦੇ ਵਿੱਚ ਦੋਸ਼ ਤੈਅ ਹੋਏ ਸੀ, ਹਾਲੇ ਵੀ ਕਨਵਿਕਸ਼ਨ ਜਿਵੇਂ ਕਾਂਗਰਸ ਕਹਿ ਰਹੀ ਹੈ ਕਿ ਨਹੀਂ ਹੋਈ ਹੈਗੀ, ਦੋਸ਼ੀ ਦਾ ਕਰਾਰ ਹਜੇ ਨਹੀਂ ਹੋਏ, ਸਜ਼ਾ ਤਾਂ ਹਾਲੇ ਨਹੀਂ ਹੋਈ। ਤਾਂ ਇਸ ਨੂੰ ਹੁਣ ਕਿਵੇਂ ਦੇਖਿਆ ਜਾਵੇ? ਇੱਕ ਪਾਸੇ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ, ਉਸ ਦੇ ਪੀੜਤ ਜਗਦੀਸ਼ ਟਾਈਟਲਰ ਦਾ ਵਾਰ-ਵਾਰ ਨਾਂ ਲੈਂਦੇ ਨੇ, ਬਹੁਤ ਵਾਰ ਬਿਆਨਬਾਜ਼ੀ, ਬਹੁਤ ਵਾਰ ਬਿਆਨ ਹੋ ਚੁੱਕੇ ਨੇ, ਇਸ ਤੇ ਸਿਆਸਤ ਵੀ ਹੁੰਦੀ ਆਈ ਹੈ, ਤੇ ਹੁਣ ਇਸ ਤਸਵੀਰ ਦੇ ਮਾਇਨੇ ਕੀ ਸਮਝੇ ਜਾਣ?
ਦੇਖੋ ਰਾਣਾ ਜੀ, ਗੱਲ ਇਹ ਆ ਕਿ ਦੋ ਵਾਰ ਸਜ਼ਾ ਹੋ ਗਈ ਆ ਹੁਣ ਸੱਜਣ ਕੁਮਾਰ ਨੂੰ, ਜਿਹਨੂੰ ਕਲੀਨ ਚਿੱਟ ਕਾਂਗਰਸ ਸਰਕਾਰ ਨੇ ਦਿੱਤੀ ਸੀਗੀ ਕਿ ਉਹ ਤਾਂ ਹੈ ਹੀ ਨਹੀਂ ਸੀ ਸੱਜਣ ਕੁਮਾਰ।
ਜੀ ਹੂੰ
ਜਗਦੀਸ਼ ਟਾਈਟਲਰ ਦਾ ਕੇਸ ਚੱਲਦਾ ਪਿਆ ਤੇ ਉਹ ਵੀ ਥੋੜੇ ਦਿਨਾਂ ਦੇ ਵਿੱਚ ਸਲਾਖਾਂ ਦੇ ਪਿੱਛੇ ਜਾਣ ਵਾਲਾ ਹੈ।
ਜੀ ਹੂੰ
ਇਹ ਨਰਿੰਦਰ ਮੋਦੀ ਦੀ ਸਰਕਾਰ ਦੀਆਂ ਜਿਹੜੀਆਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਐਸ I T ਬਣਾਈਆਂ, ਉਹਦੇ ਨਤੀਜੇ ਨੇ, ਬਟ ਹਜੇ ਵੀ ਨਵਾਜੇ ਜਾਂਦੇ ਆ।
ਜੀ
ਤੁਹਾਨੂੰ ਯਾਦ ਹੋਣਾ Rahul Gandhi ਜਦੋਂ ਵਿਦੇਸ਼ ਦੀ ਧਰਤੀ 'ਤੇ ਜਾਂਦੇ ਨੇ ਕਿ ਹਿੰਦੁਸਤਾਨ 'ਚ ਸਿੱਖ ਦਸਤਾਰ ਨਹੀਂ ਸਜਾ ਸਕਦੇ, ਸਿੱਖ ਕੜਾ ਨਹੀਂ ਪਾ ਸਕਦੇ, ਸਿੱਖ ਕਿਰਪਾਨ ਨਹੀਂ ਪਾ ਸਕਦੇ, ਐਸੀਆਂ ਸਟੇਟਮੈਂਟਾਂ ਦਿੰਦੇ ਆ ਨਾ ਜਾ ਕੇ।
ਹੂੰ ਜੀ ਜੀ ਹੂੰ
ਆਪਾਂ ਉਸ ਤੇ ਬੜੀ ਵਾਰ ਚਰਚਾ ਕੀਤੀ ਹੈ। ਤੇ ਹੁਣ ਜੇ Rahul Gandhi ਹੀ ਸਿੱਖਾਂ ਦਾ ਨਰਸੰਹਾਰ ਕਰਨ ਵਾਲੇ ਦੋਸ਼ੀ ਨੂੰ ਆਪਦੇ ਨਾਲ ਖੜਾ ਕੇ ਫੋਟੋ ਖਿਚਵਾਏ ਤੇ ਫੋਟੋ ਆਪਦੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਪਾਏ, ਤਾਂ ਉਹਦਾ ਮਾਇਨੇ ਤਾਂ ਆਪਾਂ ਨੂੰ ਕੱਢਣਾ ਹੀ ਪੈਣਾ ਨਾ ਜੀ ਕਿ ਇਸ ਚੀਜ਼ ਨਾਲ ਇਹ ਤਾਂ ਬਥੇਰੀ ਹੋਰ ਵੀ ਫੋਟੋ ਪੈ ਸਕਦੀ, ਜ਼ਰੂਰੀ ਥੋੜਾ ਸੀ ਜਗਦੀਸ਼ ਟਾਈਟਲਰ ਨਾਲ ਹੀ ਪਾਉਣੀ ਸੀ।
ਜੀ ਠੀਕ ਹੂੰ
ਇਹਦਾ ਕੋਈ ਨਾ ਕੋਈ ਤਾਂ ਮੈਸੇਜ ਕਾਂਗਰਸ ਪਾਰਟੀ ਦਾ ਪੇਜ ਤੇ Rahul Gandhi ਦੇਣਾ ਚਾਹੁੰਦੇ ਆ ਨਾ ਸਿੱਖਾਂ ਨੂੰ, ਤਾਂ ਇਸ ਦੇ ਉੱਪਰ ਸਵਾਲ ਤਾਂ ਉੱਠਣੇ ਬਣਦੇ ਆ ਨਾ ਜੀ।
ਚਲੋ ਠੀਕ ਹੈ ਬਲੀਵਾਲ ਸਾਹਿਬ, ਅਸੀਂ ਕੋਸ਼ਿਸ਼ ਕਰਾਂਗੇ ਕਾਂਗਰਸ ਦਾ ਰਿਐਕਸ਼ਨ ਲੈਣ ਦੀ ਵੀ, ਹਾਲਾਂਕਿ ਪੰਜਾਬ ਕਾਂਗਰਸ ਦੇ ਵੱਲੋਂ ਇਸ ਤੇ ਕੋਈ ਪ੍ਰਤੀਕਰਮ ਫਿਲਹਾਲ ਨਹੀਂ ਆਇਆ। ਕੋਸ਼ਿਸ਼ ਅਸੀਂ ਜ਼ਰੂਰ ਕੀਤੀ ਸੀ ਇਸ ਮਾਮਲੇ ਦੇ ਵਿੱਚ। ਬਲੀਵਾਲ ਸਾਹਿਬ, ਬਹੁਤ ਧੰਨਵਾਦ ਤੁਹਾਡਾ। ਪ੍ਰਿਤਪਾਲ ਸਿੰਘ ਬਲੀਵਾਲ ਬੀਜੇਪੀ ਦੇ ਆਗੂ, ਸਪੋਕਸਪਰਸਨ ਸਾਡੇ ਨਾਲ ਜੁੜੇ ਤੇ ਬੀਜੇਪੀ ਇਹ ਸਵਾਲ ਚੁੱਕ ਰਹੀ ਹੈ ਕਿ ਆਖਿਰ ਜਗਦੀਸ਼ ਟਾਈਟਲਰ ਨੂੰ ਤਵੱਜੋ ਕਿਉਂ ਦਿੱਤੀ ਜਾ ਰਹੀ ਹੈ, ਜਗਦੀਸ਼ ਟਾਈਟਲਰ ਨੂੰ ਸਮਾਗਮਾਂ ਦੇ ਵਿੱਚ ਕਿਉਂ ਬੁਲਾਇਆ ਜਾ ਰਿਹਾ ਹੈ, ਜਗਦੀਸ਼ ਟਾਈਟਲਰ ਦੇ ਨਾਲ Rahul Gandhi ਨੇ ਫੋਟੋ ਕਿਉਂ ਪੋਸਟ ਕੀਤੀ ਹੈ। ਸਵਾਲ ਵੱਡੇ ਨੇ, gurjeet aujla ਨੂੰ ਲੈ ਕੇ ਵੀ ਸਵਾਲ ਨੇ। ਹਾਲਾਂਕਿ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ, ਜਿਸ ਦੇ ਵਿੱਚ ਸੱਜਣ ਕੁਮਾਰ ਸਲਾਖਾਂ ਦੇ ਪਿੱਛੇ ਹੈ, ਸਜ਼ਾ ਹੋ ਚੁੱਕੀ ਹੈ। ਜਗਦੀਸ਼ ਟਾਈਟਲਰ ਤੇ ਵੀ ਇਲਜ਼ਾਮ ਨੇ, ਦੋਸ਼ ਤੈਅ ਹੋ ਚੁੱਕੇ ਨੇ। ਹਾਲਾਂਕਿ ਹਾਲੇ ਸਜ਼ਾ ਜਗਦੀਸ਼ ਟਾਈਟਲਰ ਨੂੰ ਨਹੀਂ ਹੋਈ ਹੈ, ਜਿਸ ਦੀ ਕਾਂਗਰਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਹਾਲੇ ਦੋਸ਼ੀ ਤਾਂ ਕਰਾਰ ਨਹੀਂ ਦਿੱਤੇ ਗਏ। ਤਾਂ ਇਸ ਕਰਕੇ ਦੂਜੇ ਪਾਸੇ ਬੀਜੇਪੀ ਇਸ ਵੇਲੇ ਹਮਲਾਵਰ ਹੈ ਕਾਂਗਰਸ ਦੇ ਉੱਤੇ, ਖਾਸ ਕਰ ਜਗਦੀਸ਼ ਟਾਈਟਲਰ ਨੂੰ ਲੈ ਕੇ।